ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਰਹੇ ਨੇ ਜੀ 10, ਤੇ 10 ਵੱਜ ਰਹੇ ਨੇ, ਨਹੀਂ 10 ਨਹੀਂ, 10:30, 10:45 ਹੋ ਰਹੇ ਨੇ। ਤੇ ਆਪਾਂ ਧੋ ਰਹੇ ਹਾਂ ਜੀ ਕੱਪੜੇ। ਪਹਿਲਾਂ ਸਵੇਰੇ ਸਵੇਰੇ ਗਏ ਆਪਾਂ ਰਾਜਪੁਰੇ, ਊਧਮ ਨੂੰ ਸਕੂਲ ਛੱਡਿਆ। ਕਹਿੰਦਾ ਮੇਰੇ ਇੱਕ ਫੋਟੋ ਸਟੇਟ ਕਰਾਣੀ ਸੀਗੀ ਉਹਨੇ ਇੱਕ ਫਾਰਮ ਜੇ ਦੀ। ਕਹਿੰਦਾ ਜੇ ਫੋਟੋ ਸਟੇਟ ਨਾ ਹੋ ਕੇ ਗਈ ਅੱਜ ਮੈਂ ਸਕੂਲ ਨਹੀਂ ਜਾਊਂਗਾ। ਸਵੇਰੇ ਸਵੇਰੇ ਜਿੱਦ ਕਰਤੀ। ਤੇ ਫਿਰ ਉੱਧਰ ਸਰਦਾਰ ਜੀ ਕਣਕ ਸਿੱਟਣ ਗਏ ਸੀਗੇ ਮੰਡੀ 'ਚ। ਅੱਛਾ, ਅੱਜ ਆਪਣੀ ਲਾਸਟ ਟਰਾਲੀ ਸੀਗੀ, ਆਪਣੀ ਕਣਕ ਹੈ ਜਿਹੜੀ ਚੱਕ ਹੋ ਗਈ, ਸਾਂਭ ਹੋ ਗਈ ਕਣਕ ਆਪਣੀ ਸਾਰੀ। ਪਰ ਆਪਾਂ ਨੇ ਵੀਡੀਓ ਕਣਕ ਦੀ ਬਣਾਈ ਨਹੀਂ ਹੈਗੀ ਕਿਉਂਕਿ ਖੇਤਾਂ 'ਚ ਜਾ ਨਹੀਂ ਹੋਇਆ, ਢਿੱਡ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ ਹਨਾ। ਦਰਦ ਹੁਣ ਵੀ ਹੈ ਢਿੱਡ 'ਚ। ਸਗੋਂ ਮਾਮੀ ਜੀ ਬੁਲਾਏ ਹੋਏ ਨੇ ਸੀ 4-5 ਦਿਨਾਂ ਤੋਂ ਕੰਮ ਕਰਨ ਲਈ, ਪਰ ਫੇਰ ਵੀ ਕੰਮ ਕਰੇ ਬਿਨਾਂ ਕਿੱਥੇ ਰਹਿ ਹੁੰਦਾ ਹੈ ਹਨਾ। ਹੁਣ ਮਾਮੀ ਜੀ ਮਾਸੀ ਦੇ ਘਰੇ ਗਏ ਹੋਏ ਨੇ ਉੱਧਰ। ਬਸ ਫਿਰ ਮੈਂ ਆ ਕੇ ਮਸ਼ੀਨ ਲਾਤੀ, ਮੈਂ ਕਿਹਾ ਚਲੋ ਮੈਂ ਕੱਪੜੇ ਧੋ ਦਿੰਦੀ ਹਾਂ। ਊਧਮ ਨੂੰ ਛੱਡਿਆ ਸਕੂਲ 'ਚ, ਫੇਰ ਪਾਪਾ ਜੀ ਨੂੰ ਮੰਡੀ 'ਚ ਛੱਡ ਕੇ ਆਈ, ਸਰਦਾਰ ਜੀ ਘਰੇ ਆਏ ਹਨਾ। ਹੁਣ ਸਰਦਾਰ ਜੀ ਤੂੜੀ ਦੀ ਟਰਾਲੀ ਲੈਣ ਗਏ ਹੋਏ ਨੇ। ਰੀਪਰ ਚੱਲ ਰਿਹਾ ਆਪਣੇ ਖੇਤਾਂ 'ਚ, ਤੂੜੀ ਬਣ ਰਹੀ ਹੈ। ਤੇ ਮਸ਼ੀਨ ਤੱਕ ਤਾਂ ਜਾ ਹੀ ਨਹੀਂ ਹੋਇਆ ਇਸ ਵਾਰੀ ਖੇਤਾਂ ਤੱਕ ਤਾਂ। ਪਰ ਇਹ ਵੀ ਚਲੋ ਕਣਕ ਸਾਂਭ ਹੋ ਗਈ ਸਾਰੀ ਹਨਾ ਆਪਣੀ। ਬਾਕੀ ਹੁਣ ਤੂੜੀ ਬਣ ਰਹੀ, ਦੇਖਾਂਗੇ ਜੇ ਠੀਕ ਹੋ ਗਿਆ ਢਿੱਡ ਤਾਂ ਖੇਤਾਂ 'ਚ ਜ਼ਰੂਰ ਜਾ ਕੇ ਆਵਾਂਗੇ, ਤੂੜੀ ਬਣਦੀ ਤੁਹਾਨੂੰ ਦਿਖਾਵਾਂਗੇ ਹਨਾ। ਸਗੋਂ ਸਾਡੇ ਮਾਮੀ ਜੀ ਕਹਿੰਦੇ ਸੀ, ਕਹਿੰਦੇ ਮੈਂ ਕਦੇ ਤੂੜੀ ਵੀ ਕਿੱਦਾਂ ਬਣਦੀ, ਬਣਦੀ ਨਹੀਂ ਦੇਖੀ ਹੈਗੀ। ਮੈਂ ਕਿਹਾ ਤੁਹਾਨੂੰ ਖੇਤਾਂ 'ਚ ਲੈ ਕੇ ਜਾਊਂਗੀ, ਤੁਹਾਨੂੰ ਤੂੜੀ ਬਣਦੀ ਦਿਖਾਊਂਗੀ ਹਨਾ, ਪਰ ਜੇ ਟਾਈਮ ਲੱਗੂਗਾ ਤਾਂ। ਤੇ ਇੱਧਰ 2 ਦਿਨਾਂ ਤੋਂ ਕੱਪੜੇ ਧੋਏ ਨਹੀਂ ਆਪਾਂ ਨੇ, ਹੁਣ ਕੱਪੜੇ ਧੋ ਰਹੇ ਹਾਂ। ਫਿਰ ਪਾਪਾ ਜੀ ਦਾ ਫੇਰ ਫੋਨ ਆ ਜਾਣਾ, ਮੈਨੂੰ ਮੰਡੀ ਚੋਂ ਲੈ ਜਾਓ ਕਹਿ ਦੂਗਾ ਆ ਕੇ, ਬਈ ਕਣਕ ਵਿਕ ਗਈ। ਹਜੇ ਤੱਕ ਨਹੀਂ ਆਇਆ, ਪਰ ਆ ਜਾਊਗਾ। ਮੰਮੀ ਪਏ ਨੇ, ਆਰਾਮ ਕਰ ਰਹੇ ਨੇ। ਤੇ ਫਿਰ ਆ ਕੇ ਹਨਾ ਮੈਂ ਧਾਰ ਚੁਕਾ ਕੇ ਆਈ, ਕਹਿੰਦੇ ਹੋ ਸਕਦਾ ਧਾਰ ਨਾ ਹੋਵੇ ਇੱਥੋਂ ਤੇ ਇੱਥੋਂ ਇਹ ਚੀਜ਼ ਹਨਾ, ਤੇ ਪਿੱਛੋਂ ਢੂਹੀ ਚ ਨੂੰ ਤੇ ਲੱਤਾਂ ਬਹੁਤ ਦਰਦ ਕਰਦੀਆਂ ਨੇ।
ਤੇ ਇੱਕ ਕਮੈਂਟ ਆਇਆ ਮੇਰੇ ਭੈਣ ਭਾਈ ਦਾ, ਕਹਿੰਦੇ ਵੀ ਇਹ ਸੀਜ਼ਨ ਹੀ ਚੱਲ ਰਿਹਾ ਹੁਣ ਤਾਂ ਵੀ ਢਿੱਡ ਦੁਖਣ ਦਾ ਹਨਾ, ਮੌਸਮ ਹੀ ਚੱਲ ਰਹੀ ਹੈ, ਪਰ ਇੰਨਾ ਬੁਰਾ ਹਾਲ ਤਾਂ ਨਾ ਹੋਵੇ ਹਨਾ। ਢਿੱਡ ਦੁਖਣਾ ਚਲੋ 2 ਦਿਨ ਦੁਖ ਲਏ, ਵੱਧ ਤੋਂ ਵੱਧ 3 ਦਿਨ ਦੁਖ ਲਏ। ਅੱਜ ਇੱਕ ਹਫ਼ਤਾ, ਅੱਜ ਨਹੀਂ, ਅੱਜ ਕੀ ਦਿਨ ਹੈ? ਬੁੱਧਵਾਰ। ਅੱਜ ਤਾਂ ਹਫ਼ਤੇ ਤੋਂ ਹੀ ਵੱਧ ਹੋ ਲਿਆ। ਐਤਵਾਰ ਦਾ ਪਤਾ ਨਹੀਂ ਸੋਮਵਾਰ ਦਾ ਢਿੱਡ ਦੁਖਦਾ ਸਾਡਾ ਪਿਛਲੇ ਦਾ। ਇੱਕ ਹਫ਼ਤਾ ਲੰਘ ਲਿਆ ਪੂਰਾ ਢਿੱਡ ਦੁਖਦੇ ਦਾ। ਚਲੋ ਇਹੀ ਪਾ ਦੇਣਾ। ਸਗੋਂ ਸਰਦਾਰ ਜੀ ਕਹਿਣ ਸਵੇਰੇ ਜਦ ਮੰਡੀ 'ਚ ਜਾਣ ਲੱਗੇ, ਕਹਿੰਦੇ ਮੈਨੂੰ ਪਰਨਾ ਦੇ ਦੇ ਹੋਰ। ਮੈਂ ਕਿਹਾ ਧੋਇਆ ਨਹੀਂ ਹੋਇਆ, ਹੁਣ ਜਿਹੜਾ ਹੈਗਾ ਛੋਟਾ ਮੋਟਾ ਉਹੀ ਬੰਨ੍ਹ ਲਓ, ਹੁਣ ਮੈਨੂੰ ਨਾ ਤੰਗ ਕਰੋ। ਮੈਂ ਕਿਹਾ ਆ ਕੇ ਧੋਊਂਗੀ ਹੁਣ ਕੱਪੜੇ। ਬਸ ਹੁਣ ਧੋ ਕੇ ਕੱਪੜੇ ਜਿਹੜਾ ਸਟੈਂਡ ਹੈ ਨਾ ਆਪਾਂ, ਐ ਨਾ ਦੇ, ਪੱਟ ਹੋ ਜੂਗੇ ਪੇਡੇ। ਤੂੜੀ ਤਾਰਨ ਵਾਸਤੇ ਭਈਆ ਰੱਖਿਆ ਹੋਇਆ ਹੈ, ਉਹਨੂੰ ਕਿਹਾ ਪਾਣੀ ਚੱਲ ਰਿਹਾ ਵੀ ਪੇਡਿਆਂ ਨੂੰ ਪਾਣੀ ਦੇ ਦੇ ਇੰਨੇ। ਬਾਕੀ ਤੁਹਾਨੂੰ ਪਤਾ ਹੈ ਵੀ ਜੇ ਜਦ ਤੱਕ ਆਪਾਂ ਆਪ ਸਾਂਭ ਸੰਭਾਲ ਨਾ ਕਰੀਏ ਹਨਾ, ਉਦੋਂ ਤੱਕ ਪੇਡਿਆਂ ਦੀ ਕਿਸੇ ਦੀ ਸਾਂਭ ਸੰਭਾਲ ਨਹੀਂ ਹੁੰਦੀ। ਹੁਣ ਦੇਖਦੇ ਹਾਂ, ਉੱਥੇ ਜਾਂਦੇ ਹਾਂ। ਮਿਰਚਾਂ ਦੇ ਬੂਟੇ ਲਾਏ ਸੀਗੇ ਆਪਾਂ ਨੇ, ਮਿਰਚਾਂ ਦੇ ਬੂਟੇ ਚੱਲ ਗਏ। ਇੰਨੀ ਪੱਗਾਂ ਧੋ ਹੋਈਆਂ ਨੇ, ਆਪਾਂ ਉੱਧਰ ਗੇੜਾ ਕੱਢ ਕੇ ਆਵਾਂਗੇ, ਤੁਹਾਨੂੰ ਦਿਖਾਉਂਦੀ ਹਾਂ। ਨਾਲੇ ਸੁੱਕ ਜਾਣਗੇ ਕੱਪੜੇ। ਬਸ ਫਿਰ ਸਟੈਂਡ ਹੈ ਜਿਹੜਾ ਅੰਦਰ ਕਰ ਦੇਣਾ ਨਾਲ ਦੀ ਨਾਲ। ਹੋਈ ਹੈ। ਆ ਜਿਹੜੇ ਸੋਏ ਸੀਗੇ ਆਪਾਂ ਨੇ ਵੱਢ ਲਏ, ਸੋਏ ਵੱਢ ਕੇ ਰੱਖੇ ਹੋਏ ਨੇ ਸੁਕਾਉਣ ਵਾਸਤੇ। ਇੱਧਰ ਆ ਪਟਾ ਤੇ ਅੱਜ ਮੈਂ ਤੋਂ ਬਈਏ ਤੋਂ ਮੈਂ ਕਿਹਾ ਪੱਟ ਦੇ ਕਬਾੜ ਜਾ, ਭਿੰਡੀਆਂ ਲਾ ਦਾਂਗੇ ਹੋਰ ਉੱਧਰ, ਇੱਥੇ ਲਾਵਾਂਗੇ ਆਪਾਂ ਫੁੱਲ ਬੂਟੇ। ਹੁਣ ਤਾਂ ਚੀਕੂ ਵੀ ਦਿਖਣ ਲੱਗ ਗਿਆ। ਹੁਣ ਜਦ ਚੀਕੂ ਦੀ ਗਡਾਈ ਕਰਾਂਗੇ, ਆਹ ਖੰਡਾਰਾ ਚੱਕਣਾ ਇੱਥੋਂ ਸਾਰਾ ਹਜੇ, ਕਿਉਂਕਿ ਇੱਥੇ ਟਰਾਲੀ ਦੀ ਜਾਲੀ ਪਈ ਸੀਗੀ ਨਾ, ਆਹ ਚੱਕ ਦਾਂਗੇ। ਆਹ ਦੇਖੋ, ਆਹ ਸਾਰਾ ਚੱਕਣਾ ਖੰਡਾਰਾ। ऐसे ना दे भैया पानी, नीचे छोड़ दे, जब भर जाएगा उसਨੂੰ ਫਿਰ ਅੱਗੇ ਕਰ ਦੀਂ। ਇਹਨਾਂ ਨੂੰ ਕਿੱਥੇ ਦੇਣਾ ਹੁੰਦਾ ਪਾਣੀ ਪੂਣੀ? ਉੱਪਰ ਹੀ ਦੇ ਰਿਹਾ। ਕਹਿੰਦਾ ਤੂੰ ਤਾਂ ਸਾਰੇ ਪੱਟ ਦੂੰਗਾ ਪੇਡੇ ਸਾਡੇ। ਆਹ ਦੇਖੋ, ਤੁਹਾਨੂੰ ਆੜੂ ਦਿਖਾਨੀ ਲੱਗੇ ਹੋਏ। ਪਾਣੀ ਦੇਣ ਵਾਲਾ ਹੋਇਆ ਪਿਆ ਇਹਨੂੰ, ਬਹੁਤ ਸੁੱਕਿਆ ਪਿਆ ਆੜੂ ਤਾਂ ਜਮਾਂ ਹੀ। ਇਸ ਵਾਰ ਤਾਂ ਨਾ ਜਿਹੜੇ ਇਹ ਪਤਾ ਨਹੀਂ ਕੀ ਕਹਿੰਦੇ ਆ ਇਹਨੂੰ, ਇਹ ਵਾਲੇ ਬੂਟੇ ਨੂੰ, ਇਹ ਆਪਣੇ ਸਾਰੇ ਘਰ 'ਚ ਜੰਮੇ ਹੋਏ ਨੇ, ਥਾਂ ਥਾਂ ਤੇ ਜੰਮੇ ਹੋਏ ਨੇ ਇਹ, ਬਹੁਤ ਜ਼ਿਆਦਾ ਨੇ। ਇੱਥੇ ਲਾਏ ਸੀਗੇ, ਇੱਥੇ ਮਰ ਮੁਰ ਗਏ, ਇੱਥੇ ਹੋਰ ਲਾਉਂਗੀ ਹੁਣ ਪੇਡੇ। ਆਹ ਸਾਰਾ ਕਬਾੜ ਜਿਹਾ ਪਟਾਨੀ ਆ ਹੁਣ। ਲੋ ਜੀ, ਸਾਰੇ ਬੂਟਿਆਂ ਨੂੰ ਪਾਣੀ ਆ ਗਿਆ। ਆਹ ਦੇਖੋ, ਪਿੱਛੇ ਲਾਇਆ ਹੋਇਆ ਹੁਣ। ਆਹ ਜਿਹੜੀ ਅੰਗੂਰਾਂ ਦੀ ਬੇਲ ਨੇ ਬੰਨ੍ਹਤੀ ਆ, ਦੇਖੋ, ਮੈਂ ਤਾਂ ਅੱਜ ਦੇਖਿਆ ਇਹਨੂੰ ਅੰਗੂਰ ਲੱਗ ਰਹੇ ਨੇ, ਕੋਈ ਕੋਈ ਗੁੱਛਾ ਲੱਗ ਰਿਹਾ ਹੈ। ਜਿਵੇਂ ਆ ਦੇਖੋ, ਆਹ ਦਿਖ ਰਿਹਾ ਹੋਣਾ ਤੁਹਾਨੂੰ, ਇੱਕ ਥੋੜੇ ਜਿਹੇ ਆਹ ਲੱਗ ਰਹੇ ਨੇ, ਕਿਤੇ ਕਿਤੇ ਨੇ। ਜੇ ਇਹਨੂੰ ਸਾਂਭ ਲੈਣਾ, ਅਗਲੇ ਸਾਲ ਇਹਨੂੰ ਫਲ ਪੂਰਾ ਆ ਜਾਊਗਾ।
ਲੋ ਜੀ, ਤੂੜੀ ਦੀ ਟਰਾਲੀ ਆ ਗਈ। ਇੱਧਰ ਨੂੰ ਕਿੱਧਰ ਨੂੰ ਲੈ ਕੇ ਆਏ ਹੈਂ? ਉਹ ਤਾਂ ਵਿਚਾਰਾ ਕਦ ਕਾ ਫੋਨ ਕਰਾ, ਕਹਿੰਦਾ ਸਰਦਾਰ ਨੂੰ ਫੋਨ ਕਰ ਦੋ, ਅਭੀ ਤੱਕ ਟਰਾਲੀ ਨਹੀਂ ਆਈ। ਕਿਉਂ, ਕਿੱਥੇ ਦਾ? ਆਹ ਫੁੱਲਾਂ ਦੀ ਬੇਲ ਦਾ ਹਾਲ ਦੇਖ ਲਓ ਆਪਣੇ ਦਾ ਕਿਆ ਹੋ ਗਿਆ। ਆ ਸਾਰੀ ਅੱਗੇ ਨੂੰ ਡਿੱਗੀ ਪਈ ਹੈ। ਇੱਧਰ ਇੱਧਰ ਫੁੱਲ ਨੇ, ਇੱਧਰ ਮਸ਼ੀਨਾਂ ਟਰੈਕਟਰ ਲੰਘੀ ਜਾਂਦੇ ਨੇ ਹਨਾ। ਇੱਧਰੋਂ ਝਾਖੜ ਜੀ ਹੋ ਗਈ ਸਾਰੀ, ਇੰਨਾ ਬੁਰਾ ਹਾਲ ਹੋ ਗਿਆ ਇਹਦੇ ਵਿਚਾਰੀ ਦਾ। ਆ ਇੱਧਰ ਜ਼ਿਆਦਾ ਹੋ ਗਿਆ। ਦੇਖੋ, ਇੱਕ ਇੱਥੇ ਆਲਣਾ ਵੀ ਡਿੱਗਿਆ ਹੋਇਆ ਦੇਖਿਆ ਸੀਗਾ ਮੈਂ। ਆ ਦੇਖੋ, ਆਹ ਆਲਣਾ ਗਿਰਿਆ ਪਿਆ ਇੱਥੇ। ਦੇਖਾਂ ਵਿੱਚ ਹੈ ਤਾਂ ਨਹੀਂ ਕੁਛ ਇਹਦੇ? ਕੁਛ ਨਹੀਂ ਹੈਗਾ। ਕਿਸੇ ਪੰਛੀ ਦਾ ਆਲਣਾ ਹਨਾ ਵਿਚਾਰੇ ਦਾ, ਨੀਚੇ ਡਿੱਗ ਗਿਆ, ਪਾਇਆ ਹੋਣਾ ਇੱਥੇ ਆਲਣਾ, ਕਿਉਂਕਿ ਕਾਫੀ ਝੱਖੜ ਜਿਹਾ ਹੋਇਆ ਵਾ ਨਾ ਇੱਥੇ। ਇੱਕ ਤਾਂ ਕੰਡੇ ਬਹੁਤ ਨੇ, ਆ ਦੇਖੋ। ਚਲੇ ਅੱਜ ਆਪਣੇ ਘਰ ਨੂੰ ਸਾਨੂੰ ਬਾਏ ਬਾਏ ਕਰਕੇ। ਕਹਿੰਦੀ ਅੱਜ ਨਹੀਂ ਮੈਂ ਰਹਿੰਦੀ ਹੈਗੀ। ਰਹਿ ਜਾਓ, ਟਾਈਮ ਹੈ ਹਜੇ ਵੀ। ਯਾਰ ਮੁੜਿਆ ਜੀ ਨਹੀਂ ਲੱਗਣਾ ਹੈਗਾ ਹੈ।
ਮੇਰੇ ਨਾਲ ਦਾ ਦਿਲ
ਜੀ ਨਹੀਂ ਲੱਗ ਰਿਹਾ। ਬੁਲਾਈ, ਕਹਿੰਦੇ ਜੀ ਨਹੀਂ ਲੱਗਣਾ। ਮੰਮੀ, ਜੀ ਨਹੀਂ ਲੱਗਣਾ। ਮੈਂ ਤਾਂ ਆਪ ਕਹਿੰਦੀ, ਮੈਂ ਕਿਹਾ ਯਾਰ ਹਜੇ ਵੀ ਟਾਈਮ ਹੈ ਮੁੜਿਆ। ਹੋਰ ਰਹਿ ਜਾ।
ਬਸ ਕੋਈ ਨਾ, ਰੱਬ ਸੁੱਖ ਰੱਖੇ, ਫੇਰ ਆਉਂਗੇ, ਤੁਸੀਂ ਠੀਕ ਹੋ ਜਾਓ।
ਰਹਿ ਜਾ।
ਚੱਲ ਫੋਨ ਕਰ ਠੀਕ ਰਹੋ ਤੁਸੀਂ। ਬਾਤ ਕਰਾ ਦੇ। ਮੈਂ ਕਰਾ ਦਿਆ ਕਰੂੰਗੀ ਤੁਹਾਡੀ ਸਾਂਝ ਸਵੇਰ, ਕੋਈ ਟੈਨਸ਼ਨ ਨਾ ਲਓ। ਇਹ ਕੋਈ ਟੈਨਸ਼ਨ ਨਾ ਲਓ, ਤੁਹਾਡੀ ਬਾਤ ਮੈਂ ਕਰਾ ਦਿਆ ਕਰਾਂਗੀ।
ਲੋ ਜੀ, ਕੱਪੜੇ ਆਪਣੇ ਸਾਰੇ ਧੋ ਹੋ ਗਏ। ਸਟੈਂਡ ਮੈਂ ਤਾਂ ਅੰਦਰ ਹੀ ਕਰਤਿਆ। ਮੈਂ ਕਿਹਾ ਮੰਮੀ ਕਿਤੇ ਧੁੱਪਾਂ ਫਿਰ ਉਹ ਵੀ ਜਾਣਾ। ਲੋ ਜੀ, ਆਪਾਂ ਚੱਲੇ ਹੁਣ ਮਾਮੀ ਜੀ ਨੂੰ ਛੱਡਣ। ਲੇਡੀਜ਼ ਮਹਿਕਮਾ ਫੇਰ ਚੱਲੇ ਅੱਜ। ਇੱਕ ਲੇਡੀ ਸਾਡੀ ਘਰੇ ਹੈ, ਠੀਕ ਨੀ? ਮੈਂ ਸਾਰੇ ਫੁੱਲ ਬੂਟਿਆਂ ਨੂੰ ਪਾਣੀ ਦੇ ਦਿਆ ਅੱਜ। ਕਦ ਕੀ ਲੱਗ ਰਹੀ ਮੈਂ।
ਸੁੱਕ ਗਏ ਹੋਣੇ ਸਾਡੇ ਵਾਲੇ ਗਮਲੇ ਪੂਰੇ।
ਮੈਂ ਜੱਦੀ ਧਾਰ ਠੀਕ ਕਰਾ ਕੇ ਆਈ ਨਾ ਪਿੰਡ ਮਾ ਤੇ, ਜੱਦੀ ਲੱਗ ਰਹੀ ਹੈ ਸਭ। ਉਹ ਲੈ ਕੇ ਆਉਂਗੀ ਹੁਣ, ਮਿਰਚਾਂ ਦੇ ਬੂਟੇ ਲੈ ਕੇ ਆਉਂਗੀ।
ਤਾਜ਼ੇ ਤਾਜ਼ੇ ਬੈਠੇ ਤੇ
ਸ਼ਾਮ ਨੂੰ ਮਿਰਚਾਂ ਦੇ ਬੂਟੇ ਲਾਉਂਗੀ ਅੱਜ।
ਸੋਹਣੇ ਤੇ।
ਤੁਸੀਂ ਲੈ ਕੇ ਜਾਣੇ? ਉੱਥੇ ਨੂੰ ਘੁਮਾ ਲੂੰਗੀ ਗੱਡੀ।
ਨਾ, ਮਿਰਚਾਂ ਦਾ ਮੇਰਾ ਹੈ ਵੀ ਬਹੁਤ ਸੁੱਕ ਨਾ ਗਈ ਹੈ। ਪੰਜ ਸੱਤ ਬੂਟੇ, ਪੰਜ ਸੱਤ ਬੂਟੇ ਲੈ ਜੂਗੇ ਤਾਂ ਇੱਕ ਦੋ ਬੈਂਗਣ ਦਾ ਲੈ ਜੂਗੇ।
ਹਾਂ ਠੀਕ ਹੈ, ਬੈਂਗਣ ਮੈਂ ਵੀ ਬੈਂਗਣਾਂ ਕੇ ਲਾਣੇ ਲੈ ਕੇ ਆਉਂਗੀ ਹੁਣ।
ਭਿੰਡੀ ਦਾ ਨਾ ਪੱਤਾ ਲੈਣਾ।
ਪੌਦ ਦੇ ਦਿਓ। ਹਾਂ, ਆ ਮਿਰਚ ਹੋ ਗਈ, ਬੈਂਗਣ, ਬੈਂਗਣੀ, ਇੱਕ ਚੂਚੂ ਬੈਂਗਣ ਹੁੰਦਾ ਹੈ।
ਇਹਨਾਂ ਚ ਪਾਉਣ ਵਾਸਤੇ ਨੀਲੀ ਦਵਾਈ ਵੀ ਦੇ ਦਿਓ, ਹੁਣੇ ਪਾ ਦੂੰਗੇ ਪਹਿਲਾਂ ਹੀ ਜੜ ਚ।
ਲੈ ਲਓ ਕੋਈ ਯਾਸੀ ਨਾ ਨੀਲੀ ਦਵਾਈ ਪਾਈ 50 ਰੁਪਏ ਦੀ ਬਹੁਤ ਹੈ ਜੀ।
ਕਿੰਨੀ ਕੁ ਹੋਊਗੀ 50 ਕੀ?
ਚਮਚਾ ਚਮਚਾ ਪੈਣਾ, ਦੇਖੋ ਜੀ, ਇੰਨੀ ਕੁ ਹੋਏਗੀ 50 ਰੁਪਏ ਦੀ। ਪਾਈਏ ਪਾ ਦਿਓ।
ਆ ਟਮਾਟਰਾਂ ਕੀ ਬੇਲਾਂ ਕਿੱਥੇ ਮੈਂ ਦੇਖੀ ਦੀ ਆ ਹੁਣ?
ਹਾਂ, ਟਮਾਟਰ ਵੀ
ਟਮਾਟਰ ਲੱਗਦੇ ਤਾਂ ਹੈ ਨਹੀਂ ਇਹਨਾਂ ਨੂੰ।
ਟਮਾਟਰ ਥੋੜੇ ਸਿੱਧੇ ਸਿੱਧੇ ਲਾਇਓ, ਵਿਰਲੇ ਵਿਰਲੇ ਜੀ। ਇੱਕ ਇਹਨਾਂ ਸਪੋਰਟਾਂ ਲਾਇਓ ਲਾਜ਼ਮੀ, ਬਾਂਸ ਲਾਇਓ। ਬਾਂਸ ਲਾ ਕੇ ਇਹਦੀ ਹੇਠੋਂ ਪੱਤੇ ਦੀ ਛੰਗਾਈ ਕਰਦੇ ਕਰੋ ਵੀ ਹਵਾ ਪੈਂਦੀ ਰਹੇ ਬੂਟੇ ਨੇ ਸਿਰੇ ਤੱਕ।
ਤੇਰੇ ਲੱਗੇ ਵੀ ਨੀ ਟਮਾਟਰ?
ਇੱਕ ਦਿਓ ਬਸ।
ਅੱਛਾ ਜੀ, ਬੈਂਗਣੀ ਜਮਾ ਜੀ, ਬੈਂਗਣੀ ਕਹਿ ਰਹੇ ਸੀ।
ਆ ਬੇਲਾਂ ਕਿਸ ਚੀਜ਼ ਦੀਆਂ ਆਹ?
ਖੀਰਾ, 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 ਘੀਆ, ਪੇਠਾ।
ਹੁਣ ਚੱਲ ਜੂਗੇ।
ਬਾਕੀ ਸੀਡ ਮਿਲ ਜਾਏਗਾ, ਦੇਖੋ ਸੀਡ
ਇੱਕ ਤਾਂ ਪੇਠੇ ਕੀ ਦੇ ਦੇ ਬੇਲ।
ਲੈ ਲਓ ਜੀ।
ਇੱਕ ਚੱਲ ਜੂਗੀ, ਬਹੁਤ ਹੈ ਮਾਮੀ ਜੀ।
ਦੋ ਲੈ ਲਓ, ਇਤਨਾ ਕਿਆ ਬਣਨਾ ਜੀ।
ਦੋ ਲੈ ਲੈ ਯਾਰ, ਸਾਨੂੰ ਇੱਕ ਦਾ ਕਿਆ ਫਾਇਦਾ।
ਦੋ ਪੇਠਾ ਗਈ, ਦੋ ਖੀਰੇ ਪਾ ਦਾਂ ਜੀ।
ਪਾ ਦੋ।
ਕੀ
ਘੀਆ ਕਿਹੜੀ ਲੱਗੂਗੀ?
ਲੰਬੀ ਘੀਆ ਲੈ ਲਓ, ਬਹੁਤ ਵਧੀਆ ਹਾਈਬ੍ਰਿਡ ਸਪੈਸ਼ਲ।
ਫਿਰ ਲੰਬੇ ਚੱਲ ਵੀ ਜਾਊਂਗੀ ਆਹ।
ਮੈਂ ਚੰਗੀ ਚਲਾਈ ਹੈ ਜੀ, ਬੇਫਿਕਰ ਹੋ, ਦੇਖੋ ਪਲੇ ਪਲਾਏ ਬੈਠੇ ਨੇ। ਬਾਕੀ ਬੀਜ ਦੇ ਨਿਗਾਹ ਮਾਰ ਲਿਓ, ਕੋਈ ਚੀਜ਼ਾਂ ਮਾਰ ਇਹ ਪੈ ਦੇਖੋ ਜੀ।
ਆਹ ਕਿਸ ਚੀਜ਼ ਦੀ?
ਬੀਜ ਇਹ ਉਹੀ ਆਪਣੇ ਘੀਆ ਹੀ ਆ ਗਈ ਜੀ, ਬਾਕੀ ਤੋਰੀ ਆ ਗਈ।
ਮਾਮੀ ਜੀ, ਇੱਕ ਕਾਲੀ ਤੋਰੀ ਲੈ ਲਾਂ?
ਲੈ ਲੈ।
ਇੱਕ ਕਾਲੀ ਤੋਰੀ ਇੱਕ ਦੇ ਦਿਓ, ਇੱਕ ਬਹੁਤ ਹੈ, ਚੱਲ ਗਈ।
ਇਹ
ਫਿਰ ਇਹਨਾਂ ਦੀ ਪਛਾਣ ਕਿਵੇਂ ਹੋਊਗੀ, ਮੈਨੂੰ ਐ ਨਹੀਂ ਪਤਾ ਲੱਗਣਾ ਹੁਣ।
ਮੈਨੂੰ ਫੋਟੋ ਪਾ ਦੇ, ਕੋਈ ਗੱਲ ਨਹੀਂ, ਮੈਨੂੰ ਵੀਡੀਓ ਬਣਾ ਲਓ ਇਹਦੀ ਵੀ ਲੱਗ ਮੈਂ ਸਮਝਾ ਦੇਣਾ ਪੱਤਿਆਂ ਤੇ।
ਐ ਪਤਾ ਨਹੀਂ ਲੱਗਣਾ ਹੈਗਾ।
ਨਾ ਫੋਟੋ ਪਾ ਦੇ, ਕੋਈ ਗੱਲ ਨਹੀਂ, WhatsApp ਤੇ ਮੈਂ।
ਨਹੀਂ, ਐ ਕਰੋ, ਕੱਲੇ ਕੱਲੇ ਲਿਫਾਫੇ ਚ ਪਾ ਦਿਓ।
ਨਹੀਂ ਨਹੀਂ, ਮੈਂ ਇਹ ਤੁਹਾਨੂੰ ਦੱਸਦਾ, ਜਿਹੜੀ ਬੜੀਆਂ ਬੇਲਾਂ ਹੈਗੀਆਂ ਨੇ, ਦੇਖੋ ਪੇਠੇ ਦੀਆਂ ਨੇ, ਠੀਕ ਹੈ ਜੀ।
ਨਹੀਂ, ਆਉ ਨਹੀਂ ਹੈਗਾ ਕੋਈ, ਪਰਚੀ ਪਾ ਦਿਓ ਇਹਦੇ ਵਿੱਚ।
ਉਸ ਤੋਂ ਬਾਅਦ ਜਿਹੜੀ ਆਹ ਬੇਲਾਂ ਨੇ ਨੰਬਰ 2 ਤੇ ਅੱਗੇ ਖੀਰਾ ਜੀ, ਠੀਕ ਹੈ ਜੀ। ਨੰਬਰ 3 ਘੀਆ ਜੀ, ਅਗਲੀ ਤੋਰੀ, ਸਿੰਪਲ ਹੈ ਜੀ। ਕੋਈ ਫੇਰ ਵੀ ਨਾ ਪਛਾਣੇ, ਮੈਨੂੰ ਫੋਨ ਕਰ ਲਿਓ, WhatsApp ਤੇ ਮੈਸੇਜ ਕਰ ਦਿਓ। ਹਾਂ, ਬਾਕੀ ਧਨੀਆ ਲੈ ਲਓ ਗਰਮੀ ਵਾਲਾ, ਭਿੰਡੀ ਲੈ ਜਾਓ।
ਭਿੰਡੀਆਂ ਤਾਂ ਲਾ ਲਈਆਂ, ਗਰਮੀਆਂ ਵਾਲਾ ਧਨੀਆ ਦੇ ਦਿਓ।
ਧਨੀਆ ਦਵਾਂ? ਬਹੁਤ ਛੋਟਾ ਪੈਕਟ 20 ਰੁਪਏ ਦਾ ਜੀ, ਕਿੰਨਾ ਸਰ ਜੀ?
ਵਾਧੂ ਆ, ਅਸੀਂ ਲਾਏ ਆ, ਕੁਛ ਜੰਮੇ ਨਹੀਂ ਤੁਹਾਡੇ ਕੋਲ ਲੈ ਕੇ ਗਏ ਤੇ।
ਡੋਲ ਬਣਾ ਕੇ ਚੁਟਕੀ ਕਰ ਲਾਇਓ, ਬਹੁਤ ਵਧੀਆ ਹੋਊਗਾ।
ਕਿੰਨੇ ਪੈਸੇ ਹੋ ਗਏ?
ਜੋੜ ਇਹ ਤੋਂ ਨੀਲੀ ਦਵਾਈ ਪਈ ਹੈ ਜੀ।
ਆ ਗਏ।
ਇਹਨੂੰ ਜਾ ਕੇ ਨਾ ਗਿੱਲੇ ਕੱਪੜੇ ਤੇ ਲਪੇਟ ਦਿਓ ਲਾਜ਼ਮੀ, ਸ਼ਾਮ ਟਾਈਮ ਲਾਇਓ। ਲੈ 120 ਹੋ ਗਏ ਤੁਹਾਡੇ ਤੇ 70, 190 ਤੇ 50, 240 ਬਣ, 220 ਦੇ ਦਿਓ। ਲਵਾਉਣਾ ਲਾਜ਼ਮੀ ਸ਼ਾਮ ਟਾਈਮ, ਹੁਣ ਜਾ ਕੇ ਛਾਵੇਂ ਰੱਖ ਦਿਓ, ਜਦੋਂ ਵੀ ਪਹੁੰਚੋ ਗਿੱਲਾ ਕੱਪੜਾ ਕਰਕੇ ਬੋਰੀ ਕਰਕੇ ਲਪੇਟ ਦਿਓ। ਆ 220 ਕੱਟੋ ਜੀ।
ਅੱਜ ਸ਼ਾਮ ਨੂੰ ਲਾਉਂਗੇ ਸਬਜ਼ੀਆਂ।
ਅੰਗੂਰਾਂ ਦੀ ਬੇਲ ਵੀਰੇ, ਸਾਡੇ ਅੰਗੂਰਾਂ ਦੀ ਬੇਲ ਉੱਪਰ ਨੂੰ ਨਹੀਂ ਵਧ ਰਹੀ, ਉਹ ਆਲੇ ਦੁਆਲੇ ਨੂੰ ਸਾੜਾ ਜਿਹਾ ਕਰਦੇ। ਇੱਕ ਵਾਰ ਸਾਡੀ ਮੱਝ ਨੇ ਤੋੜਤੀ ਸੀ।
ਕਟਿੰਗ ਕਰੋ ਜੀ, ਇੱਕ ਲੱਖ ਛੱਡੋ ਬਸ, ਦੋ ਵੱਧ ਤੋਂ ਵੱਧ।
ਪਰ ਹੁਣ ਛੋਟੇ ਛੋਟੇ ਅੰਗੂਰ ਲੱਗ ਰਹੇ ਉਹਨੂੰ।
ਤੋੜ ਦੋ, ਕੋਈ ਗੱਲ ਨਹੀਂ, ਤੋੜ ਦੋ, ਟਾਈਮ ਤਾਂ ਵਧੇਗਾ ਜੀ, ਛੋਟੇ ਤੋਂ ਫਲ ਲੈ ਲਿਓ, ਫਿਰ ਰੁਕ ਜਾਏਗੀ।
ਮੈਂ ਜਾ ਕੇ ਕਟਿੰਗ ਕਰ ਦਵਾਂ ਹਨਾ।
ਲਓ ਜੀ, ਤੋੜ ਦੋ। ਪੂਰੇ ਬਿੱਲ ਤੋਂ ਫਲ ਲੈ ਲੈਣਾ ਜੀ, ਉੱਥੇ ਰੁਕ ਜਾਏਗੀ, ਉੱਥੇ ਉੱਥੇ ਖਿੜ ਜਾਏਗੀ ਬੇਲ। ਉਹਨੇ ਗਰੋ ਨਹੀਂ ਕਰਨੀ।
ਉਹ ਪਤਾ ਕੀ ਹੈ, ਉਹ ਜਦ ਪਹਿਲੀ ਵਾਰੀ ਬੇਲ ਬਹੁਤ ਜ਼ਿਆਦਾ ਵੱਧ ਗਈ ਸੀਗੀ, ਉਹ ਮੱਝ ਨੇ ਤੋੜਤੀ।
ਬਸ ਉਹ ਤੋੜਤੀ ਮੱਝ ਨੇ, ਉਮਰ ਹੋ ਗਈ, ਫਲ ਦੀ ਉਮਰ ਹੋ ਗਈ ਤਾਂ ਫਲ ਦੇਣ ਲੱਗ ਗਈ ਹੁਣ ਉਹ।
ਉਸ ਤੋਂ ਬਾਅਦ ਚ ਸਾਲ ਕਿੱਥੇ ਭਰਾਵਾ, ਉਹ ਤਾਂ ਮੈਨੂੰ ਲੱਗਦਾ 2 ਸਾਲ 3 ਸਾਲ ਦੀ ਹੋ ਗਈ।
ਤਾਂ ਹੀ ਕਹਿੰਦਾ ਮੈਂ, ਉਮਰ ਹੋ ਗਈ, ਫਲ ਦੇਣ ਲੱਗ ਗਈ ਤਾਂ ਹੀ ਤਾਂ ਉਹਦਾ ਫਲ ਤੋੜ ਦੋ ਪਰ ਤੋੜ ਦੋ ਫਲ ਉਹਦਾ ਪਰ।
ਉਹਨੇ ਪਹਿਲੇ ਸਾਲੇ ਫਲ ਦੇ ਦਿੱਤੇ ਸੀਗਾ।
ਬਾਕੀ ਇਹ ਨਗਰਾਂ ਵਾਲੇ ਛੱਡ ਰਹੀਆਂ, ਉਹ ਤੋੜ ਦਿਓ ਜੀ।
ਠੀਕ ਹੈ, ਆ ਯਾਦ ਰੱਖਿਓ।
ਕਾਹਨੂੰ ਆ ਜਾ ਓਏ, ਨਹੀਂ ਆਈ ਮਾਰੇ ਇੱਕ ਮਿੰਟ।
ਲੋ ਜੀ, ਇੱਧਰ ਆਪਾਂ ਨਾਨੀ ਨੂੰ ਤੇ ਮਾਮੀ ਨੂੰ ਅੱਜ ਫੇਰ ਸ਼ੋਪਿੰਗ ਕਰਾਉਣਾ ਹੈ। ਹੈਲੋ ਬੇਬੇ, ਇਹ ਤੂੰ ਮੈਨੂੰ ਨਜ਼ਰ ਲਵਾਏਂਗੀ ਬਈ? ਹੋਰ ਗੱਲਾਂ ਸਾਰੀਆਂ, ਸਾਡੀ ਬੇਬੇ ਨੂੰ ਨਜ਼ਰ ਨਹੀਂ ਕਿਸੇ ਨੇ ਲਾਣੀ। ਮਿਰਚਾਂ ਬਾਰ-ਬਾਰ ਪਾਈ ਜਾਏ ਉੱਪਰ ਨੂੰ।
ਨਾ ਨਜ਼ਰ ਤਾਂ ਬਹੁਤ
ਹੈ ਨਜ਼ਰ ਲੱਗਦੀ ਸਾਡੀ ਬੇਬੇ ਨੂੰ। ਸਾਰਿਆਂ ਨੂੰ ਬੇਬੇ ਦੀ ਫੋਟੋ ਕੇ ਉੱਪਰ ਨੂੰ ਮਿਰਚਾਂ ਬਾਰ-ਬਾਰ ਪਾ ਦੇ। ਜਿਹੜੇ ਜਿਹੜੇ ਵੀਡੀਓ ਦੇਖੋਗੇ ਨਾ, ਵੀਡੀਓ ਕੇ ਉੱਪਰ ਨੂੰ ਮਿਰਚਾਂ ਘੁਮਾਈ ਜਾਇਓ, ਹਨਾ ਬੇਬੇ? ਹਾਂ, ਚਲੋ ਚੱਲੀਏ। ਬੇਬੇ ਕਹਿ ਰਹੀ ਤੇਲ ਚੋ ਪਹਿਲਾਂ, ਫਿਰ ਉਤਰੂੰਗੀ।
ਇਹ ਲੈ ਚਾਪਲੀਆਂ ਵੀ ਕੱਢ ਲੈ।
ਕੱਢ ਲਓ।
आते हैं, सवारी मिली चले गए ਆਪਾਂ।
ਨਹੀਂ ਨਹੀਂ, ਕੋਈ ਨਹੀਂ। ਹਾਂ ਹਾਂ, ਚਲੋ ਚਲੋ ਚਲੋ। ਮੈਂ ਕਿਹਾ ਤੁਸੀਂ ਅੱਗੇ ਪਿੱਛੇ ਕਰ ਲਿਓ, ਹੁਣ ਬਜ਼ੁਰਗ ਨੂੰ ਅਸੀਂ ਉੱਥੇ ਤੇ ਤੋਰ ਕੇ ਲੈ ਕੇ ਆਉਂਗੇ। ਅੱਜ ਨਾ ਮੇਰੀ ਸੈਲਫੀ ਸਟਿੱਕ ਘਰੇ ਰਹਿ ਗਈ। ਬਚਾ ਕੇ ਬਚਾ ਕੇ। ਇਹਨਾਂ ਨੂੰ ਥੋੜਾ ਅੱਗੇ ਕਰ ਦਿਓ। ਆਂਟੀ, ਤੁਸੀਂ ਥੋੜਾ ਅੱਗੇ ਹੋ ਜਾਓ, ਇੱਥੇ ਬਹਿ ਜਾਣਗੇ। ਕੀ ਜਾ ਰਿਹਾ ਮਾਮਾ ਜੀ ਦਾ?
ਅੰਕਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ। ਚੱਪਲਾਂ ਦਿਖਾ ਦਿਓ।
ਇਹਨਾਂ ਵਾਸਤੇ?
ਦੇਖੋ ਕਿਹਨੇ ਲੈਣੀ ਹੈ।
ਤੇ ਆ ਪਾਣੀ ਹੈ ਇਹਨਾਂ ਵਾਸਤੇ?
ਦੋਨਾਂ ਨੂੰ ਦਿਖਾ ਦਿਓ।
ਕੱਢੋ ਮਾਤਾ ਜੀ ਪੈਰ। ਨਰਮ ਹੋਣੀ ਚਾਹੀਦੀ।
ਹਾਂ।
ਪੰਜੇ ਵਾਲੀ ਪਾਓ, ਪੰਜੇ ਵਾਲੀ।
ਹਾਂ, ਪੰਜੇ ਵਾਲੀ।
ਲਓ।
ਸੌਫਟ ਜਿਹੀ ਦਿਓ।
ਮੈਂ ਸੌਫਟ ਦੇ ਦਾਂਗਾ ਜੀ, ਪ੍ਰੋਪਰ ਸੋਲ ਦੀ ਆ। ਇਹਨੂੰ ਪਾ ਕੇ ਆਰਾਮ ਰਹਿਣਾ। ਲਓ ਮਾਤਾ ਜੀ, ਇੱਕ ਵਾਰੀ ਦੇਖੋ ਪਾ ਕੇ। ਹਾਂ, ਸੱਤ ਦੇ।
ਸੇਮ ਹੈ ਮੇਰੇ ਵਾਲੀ ਚੱਪਲਾਂ ਵਰਗੀਆਂ। ਸੇਮ ਹੈ ਮੇਰੀ ਚੱਪਲਾਂ। ਪਤਾ ਨਹੀਂ 400 ਦੀ ਤੀਆਂ, ਹੁਣ ਪਤਾ ਨਹੀਂ ਕਿੰਨੇ ਦੀਆਂ, ਆਰਡਰ ਦੀਆਂ। ਮੈਂ ਜਤਿੰਦਰ ਦੇ ਵਿਆਹ ਨੂੰ ਲੈ ਕੇ ਗਈ ਸੀ।
ਲਓ ਜੀ, ਵੱਡਾ ਮੈਂ।
ਇਹਨਾਂ ਨੂੰ ਦਿਖਾਓ 7 ਨੰਬਰ। ਇਹ ਸਟੱਫ ਹੋਵੇ ਉੱਪਰੋਂ ਇਹ ਵਾਲਾ।
ਇਹ ਵੈਸੇ ਜਿਹੜਾ
ਸਿੰਪਲ ਦੀ ਸਿੰਪਲ ਦੇ ਤੇ ਮੈਨੂੰ ਹੁਣ ਨਾ ਪਸੰਦ ਆਉਂਦੇ ਘੱਟ ਹੋ ਗਏ। ਤੇ ਮੈਨੂੰ ਮੱਛ ਘੱਟ ਪਸੰਦ।
ਆਹ ਦੇਖ ਲਓ।
ਹੀਲ, ਹੀਲ, ਹੀਲ ਸਭ।
ਨਹੀਂ, ਹੀਲ ਨਹੀਂ ਹੈਗੀ, ਹਾਂ ਠੀਕ ਹੈ।
ਯਾਰ ਹੁੰਦੀ ਹੈ ਨਾ।
ਮੇਰੇ ਆਣੀ ਹੋਣੀ, ਮੇਰੇ ਆਣੀ ਹੋਣੀ।
ਤੁਹਾਨੂੰ ਡਿਸਕਾਊਂਟ ਮਿਲੇਗਾ, 1200, 850।
850 ਦੀ ਆ ਆਹ। ਤੁਸੀਂ ਵੀ ਇਹੋ ਜਿਹੀ ਲੈ ਲਓ ਮੰਮੀ ਜੀ।
ਮੈਂ ਦੇਖ ਰਹੀ ਹਾਂ, ਮੈਂ
ਚੱਪਲ ਤੇ ਗੁੱਠਾ ਹੋਣਾ ਚਾਹੀਦਾ ਹੈ। ਗੁੱਠਾ, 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 ਗੁੱਠਾ।
ਦੇਖਣ ਦਾ ਤਾਂ ਕੋਈ ਮੁੱਲ ਨਹੀਂ।
ਹੈਂ? ਆ ਨਹੀਂ ਲੈਣੀ? ਉਹ ਤਾਂ ਬੜੀਆਂ ਦਾ ਸਾਈਜ਼ ਦੇ ਦੂਗਾ ਆਹ।
ਇਹ ਮਾਮੀ ਐਂ ਕਹਿੰਦੀ ਵੀ ਆਪਣਾ ਗੁੱਠਾ ਹੋਣਾ ਚਾਹੀਦਾ।
ਕੈਮਰਾ ਕਿੱਧਰ ਹੈ? ਕੈਮਰਾ ਕਿੱਧਰ ਹੈ?
ਕੈਮਰਾ ਮੇਰੀ ਇੱਧਰ, ਮੈਂ ਤੇਰੇ ਚੱਪਲ ਕੰਨੀ ਧਿਆਨ ਆ ਗਿਆ।
ਛੋਟਾ ਸਾਈਜ਼ ਹੈ ਨਾ ਵੈਸੇ, ਸੋਹਣੀ ਲੱਗ ਰਹੀ ਹੈ। 1290। ਬੇਬੇ, हाँ ठीक है, छोटे उसके लिए ले ले। देखो, ये तो बड़ा साइज लगा रही है।
ਉਹ ਸੋਹਣੀ ਲੱਗ ਰਹੀ ਹੈ, ਹੈ ਨਾ? ਦੇਖੀ ਮੰਮੀ ਜੀ,
ਸੋਹਣੀ ਲੱਗ ਰਹੀ ਹੈ ਨਾ? ਉਹਦਾ ਸਾਈਜ਼ ਤਾਂ ਵੱਡਾ ਦੇ ਦੂਗਾ।
ਨਹੀਂ, ਇਸ ਮਾ ਨਹੀਂ ਹੈ।
ਉਹ ਪਹਿਲਾਂ ਬੇਬੇ ਨੂੰ ਪਸੰਦ ਕਰਾ ਦੂਗਾ, ਫਿਰ ਉਹਦੇ ਬਾਅਦ ਆਪਣਾ ਨੰਬਰ ਲਾਊਗਾ। ਇੱਕ ਆਹ ਵਧੀਆ ਲੱਗ ਰਿਹਾ।
ਇਹ ਵੀ ਤਾਂ ਇਹਨਾਂ ਦੀਆਂ ਹੀ ਹੈ, ਦੇਖੋ।
ਨਹੀਂ, ਇਹ ਚ ਵੱਡਾ ਨਾਪ ਮਿਲ ਜੂਗਾ?
ਮਿਲ ਜਾਏਗਾ।
ਕੱਢਿਓ।
ਚਲੋ ਦੇਖੀ।
ਇਹਨਾਂ ਚ ਕੱਢ ਕੇ ਦਿਖਾਇਓ ਵੀਰੇ।
ਮੈਂ ਮਿਲਦੀ ਦੇਖੀ ਖਾਣੀ ਸੀ ਮੈਂ
ਆਹ ਠੀਕ ਹੈ ਮੰਮੀ ਜੀ, ਇਹ ਨੰਬਰ ਛੋਟਾ ਦੇ ਦਿਓ ਇੱਕ, ਹਨਾ ਮੰਮੀ ਜੀ?
ਆ ਗੁੱਠੇ ਵਾਲੀ ਲੈਣੀ ਬੁੱਗੇ ਮੈਂ।
ਆਏ ਹਾਏ,
ਨਾ ਨਾ, ਲੋੜ ਹੀ ਨਹੀਂ ਅੰਗੂਠੇ ਦੀ।
ਪੈਂਦੀ ਨਹੀਂ ਬੁੱਗੇ। ਹਾਂ, ਨਿਕਲ ਜਾਂਦੀਆਂ ਪੈਰਾਂ ਮਦੇ।
ਇੱਕ ਗੱਲ ਦੱਸਾਂ, ਮੇਰੇ ਗੱਲ ਸੁਣ, ਦੋਵੇਂ ਪੈਰ ਪਾ ਕੇ ਚੱਲ ਕੇ ਦੇਖੋ।
ਨਹੀਂ, ਮੈਂ ਲੈਣੀ ਨਹੀਂ ਬੁੱਗੇ। ਹਾਂ,
ਅੰਗੂਠੇ ਵਾਲੀ ਦਿਆਂ।
ਮਾਮਾ ਜੀ ਐਡਾ ਵੀ ਲਾ ਗਿਆ। ਲੋ ਛੇਤੀ ਫੜੋ ਪਰਚੀ, ਮੈਂ ਦੇ ਆ ਤਾਂ ਇੱਧਰ ਦੇਣਾ ਹੈ। ਲੋ ਐਡਾ ਵੀ ਲਾ ਗਿਆ। ਮਾਮਾ ਕਹਿੰਦਾ ਬਿੱਲ ਮਾਮੀ ਨੂੰ ਦੇ ਦੇ।
ਬਿੱਲ ਤਾਂ ਮੈਂ ਲੈ ਲੈਣੀ, ਪੈਸੇ ਤੂੰ ਦੇ ਦੇ। ਪੈਸੇ ਦੇ ਦੇ, ਬਿੱਲ ਤਾਂ ਮੈਂ ਲੈ ਲੈਣੀ ਭਾਈ ਦੇ।
ਕੋਈ ਗੱਲ ਨਹੀਂ, ਉਹ ਤਾਂ ਠੰਡੀ ਹੋ ਜੂਗੀ ਜਾ ਕੇ।
ਮੈਨੂੰ ਠੱਪ ਠੱਪ ਕੇ
ਮਾਮਾ ਸਾਡਾ ਬਿੱਲ ਤੇ ਘਬਰਾ ਰਿਹਾ ਹੈ, ਕਹਿੰਦਾ ਮੈਂ ਨਹੀਂ ਜਾਂਦਾ ਬਾਜ਼ਾਰ 'ਚ।
ਠੱਪ ਠੱਪ ਕੇ ਚੀਜ਼ਾਂ। ਕੁਲਵੰਤ ਨੇ ਕੁਝ ਵੀ ਨਹੀਂ ਲਿਆ।
ਹੁਣ ਕੁਲਵੰਤ ਨੂੰ ਸ਼ਾਪਿੰਗ ਕਰਾਈਏ। ਚਲੋ ਹੁਣ ਤੁਸੀਂ ਸੂਟ ਲੈਣਾ, ਆ ਜਾਓ।
तीनों 300 का सूट है। 5.5 में कहनी, 5 5 कर दिया।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ ਸੂਟ ਦਿਖਾ ਦਿਓ।
ठीक है जी, 5 5 कर
ਨਵਾਂ ਕੱਪੜਾ ਵੀ ਆਇਆ ਕੋਈ?
ये मैचिंग वाले हैं जी, कलर लो।
ਵੀਰੇ ਉੱਥੇ ਖੜੋ ਉੱਪਰ ਚੜ੍ਹ ਕੇ, ਉੱਪਰੋਂ ਐਨ ਪੂਰਾ ਕਵਰ। ਕੋਈ ਬੁਟੀਕ ਵਾਲੇ ਪੀਸ ਨਹੀਂ ਆਏ ਹੋਏ?
सब कुछ आया हुआ है आजकल, सारा कुछ मिल रहा है, आजकल हर चीज़ आई हुई है। हाँ जी, उधर लेके जा बेटे, उधर ले जा बैठ।
ਲਓ ਜੀ,
ਆਹ ਦਿਖਾ ਮੈਨੂੰ, ਆਹ ਸੋਹਣਾ ਕੱਪੜਾ।
ਉਧਰ ਰੱਖੋ ਜੀ।
ਮੈਂ ਕਹਿੰਦੀ ਲੈਣੀ ਆ ਤਾਂ ਕੋਈ ਚੀਜ਼ ਚੰਗੀ ਲਾਵੇ।
ਹਾਂ,
ਪੌੜੀਆਂ ਰੱਖ ਦੇ, ਛੱਡ ਤੇ ਇੰਨੀ ਜਿੰਨੀ ਕਹਿਣਗੇ।
ਦੁਪੱਟਾ।
ਕਿਉਂ ਕਿੱਥੇ ਜਾਣਾ
ਹੈ
ਨਹੀਂ ਦੇਖਾ।
ਆਲ ਓਵਰ, ਆਲ ਓਵਰ ਹੈ।
ਆਲ ਓਵਰ ये देखो जी, प्रिंट देखो यार, बना रहे हैं कि क्या कर रहे हैं?
ਚੱਲ ਵੀ ਰਹੀ ਹੈ, ਰੈੱਡ ਬਟਨ ਦੱਬਿਆ ਹੋਇਆ ਨਾ, ਦੋ ਡੰਡੀਆਂ ਆ ਰਹੀਆਂ ਨੇ ਨਾ। ਤੁਸੀਂ ਬਾਅਦ ਚ ਤੈਨੂੰ ਦੱਸ ਦਿੰਦੀ ਹਾਂ, ਬਹੁਤ ਵਧੀਆ।
ऊपर। ले वाले दी ना कपिल, पहले तो बबले वो लल्ला बैठे हैं, खुशबू आ रही है खुशबू
ਹੈ ਨਾ?
ਕਿਹੜੀ ਕਰੀਮ ਦੀ ਆ?
ਕਰੀਮ ਨਹੀਂ ਹੈਗੀ ਉਹ, ਨਹੀਂ ਹੁੰਦੀ, ਕੀ ਕਹਿੰਦੇ ਹੁੰਦੇ ਆ, ਚੰਦਨ ਦੀ, ਚੰਦਨ ਦੀ ਹੈ,
पीले पीली बड़े ये थोड़ा चलेगी, मस्टर्ड येलो चलेगी। चंदन दी, चंदन दी
ਚੰਦਨ ਦੀ ਹੈ। ਮੈਂ ਇੱਕ ਸੂਟ ਮੈਂ ਮੰਮੀ ਨੂੰ ਦਵਾਇਆ ਚੰਦਨ ਦਾ ਸੂਟ, ਬਹੁਤ ਸੋਹਣਾ ਸੂਟ ਨਿਕਲਿਆ, ਕੱਪੜਾ ਬਹੁਤ ਵਧੀਆ ਹੈ ਉਹ।
उठा ले, उठा ले। ਇਹ ਹੁਣੇ ਆਏ ਨੇ ਜੀ, ਦੇਖੋ ਅੱਜ ਅੱਜ ਦੇ ਮਾਲ ਨੇ ਜੀ ਤਾਜ਼ੇ।
ਨਹੀਂ, ਇਹਦੀ ਤਾਂ ਵੈਸੇ ਹੀ ਇਹਦਾ ਬ੍ਰਾਂਡ ਬਹੁਤ ਤਕੜਾ, ਮੈਨੂੰ ਤਾਂ ਪਤਾ ਹੈ ਇਹਦਾ ਬਾਅਦ ਚ।
ਪ੍ਰਿੰਟ ਹੀ ਬੜਾ ਕੈਂਟ ਹੈ ਜੀ, ਦੇਖੋ।
ਇਹ ਆ ਉਹ ਵੀ ਕਰਾਂਗੇ।
ਆ ਮੰਮੀ ਜੀ, ਆਹ ਤੁਹਾਡੇ ਪਾਉਣ ਲਾਇਕ ਹੈ, ਕਲਰ ਆ ਵੀ।
ਅੱਛਾ, ਬੁੜੀ ਨਹੀਂ ਬਣਨਾ, ਜਵਾਨ ਬਣਾਓ।
ਇਹ ਬੁੜੀਆਂ ਵਾਲੇ ਨਹੀਂ ਹੈ ਜੀ, ਫੈਂਸੀ ਰੰਗ ਨੇ ਜੀ, ਸਰਦਾਰੀ ਰੰਗ ਨੇ, ਇਹ ਬਜ਼ੁਰਗਾਂ ਵਾਲੇ ਨਹੀਂ ਹੈ।
ਮਾਮੀ, ਆਹ ਕਲਰ ਦੇ ਹੈ।
ਇਹ ਬੁੜਿਆਂ ਵਾਲੇ ਨਹੀਂ ਹੈ।
ਆ ਰਹੀ ਹੈ।
ਸਰਦਾਰ, ਹਾਂ, ਖੁਸ਼ਬੂ ਸਭ ਦੇ ਜਾ ਰਹੀ ਹੈ। ਇਹ ਹੁਣੇ ਖੋਲੇ ਨੇ ਨਾ।
ਕਿੰਨੇ ਕੁ ਧੋਣਿਆਂ ਤੋਂ ਬਾਅਦ ਚ ਜਾਊਗੀ ਆਹ?
ਬਸ ਇੱਕ ਦੋ ਵਾਰ ਚ ਹੋਰ।
ਫਿਰ ਫਾਇਦਾ ਕੀ ਹੈ?
ਜਾਂ ਨਹੀਂ ਭੇਜਣੀ, ਫਿਰ ਆਂਦੀ ਰਹੇਗੀ।
ਫਿਰ ਨਵੀਂ ਕੰਪਨੀ ਦੇ ਬਣ ਕੰਪਨੀ ਚ ਕੋਈ ਕੰਮ ਆ ਗਿਆ ਵੀ ਤਾਂ ਨਾਰੀਅਲ ਖੜਕਾ ਕੇ ਚੀਜ਼ਾਂ ਦੇ ਦਿੱਤਾ, ਉਹਦੇ ਚ ਪਾਣੀ ਹੈਗਾ ਏ।
ਪਾਣੀ ਪੀਣਾ?
ਨਾ, ਮੈਂ ਤਾਂ ਡਾਇਲੌਗ ਮਾਰਿਆ।
ਬਸ ਇਹੀ ਰੰਗ ਹੈ।
ਚੱਲ।
ਹੈਲੋ।
ਇਹ ਕੋਕੋ ਕੋਲਾ ਸੋਹਣਾ ਲੱਗਿਆ ਜਾਂ ਆ ਲੱਗਿਆ ਹੈ ਨਾ ਅਮਨ,
बढ़िया बढ़िया।
ਹੂੰ ਹੂੰ
ਹਨਾ? ਬਿੱਲੇ ਜਿਹੇ ਵਿੱਚ ਆ ਲੱਗਿਆ ਬਸ ਬਿੱਲਾ।
अच्छा,
ਹੂੰ
ਆ ਠੀਕ ਲੱਗਿਆ।
आ गया 7 दिन बाद।
ਮੇਰੇ ਵਾਲਾ ਦੇਖਣਾ ਦਾ ਬਿੱਲਾ ਬਿੱਲੇ ਜਿਹੇ ਵਿੱਚ ਫਿਰ ਉਹ ਪੀਚ ਹੈ।
ਹੂੰ।
ਹਾਂ, ਮੇਰਾ ਪੀਚ ਹੈ ਇਹਦੇ ਨਾਲ।
मैं कहते
ਇਹਦਾ ਜਿਹੜਾ ਦੁਪੱਟਾ ਹੋਵੇ ਕਰਿਆ ਹੋਇਆ।
ਹਾਂ, ਦੁਪੱਟਾ ਹੋ ਰਿਹਾ।
ਹਾਂ, ਚਲੋ ਸਭ
ਉਹ ਨੀ ਤੂੰ ਟੈਨਸ਼ਨ ਲੈ,
मुझे पता है, मैं कल को दो दिन बाद।
ਉਹ ਨੀ ਤੂੰ ਟੈਨਸ਼ਨ ਲੈ, ਉਹ ਘਮੌਰੀਆਂ ਚ ਆ ਤੁਹਾਡਾ ਹੈ। ਇੱਕ ਮਿੰਟ, ਪਹਿਲਾਂ ਬੇਬੇ ਨੂੰ ਚੱਕੀਏ। ਉਹ ਤਾਂ ਸਾਡੇ ਹੈ। ਮਾਮੀ ਜੀ, ਤੁਹਾਡੇ ਲਿਫਾਫਾ ਅੱਗੇ ਪਿਆ। ਉਹ ਤੁਹਾਡੇ ਲਿਫਾਫਾ ਪਿਆ ਅੱਗੇ। ਤੁਹਾਨੂੰ ਲੱਗਿਆ ਵੀ ਪਹਿਲਾਂ ਬੇਬੇ ਨੂੰ ਦਿਖਾਣੇ ਦੋ।
ਮੈਂ ਕਿਹਾ ਕਿਉਂ ਆਇਆ ਪਾਪੀਆਂ ਤੇ ਚੱਕਿਆ ਨਹੀਂ।
ਕੋਈ ਨੀ, ਕੋਈ ਨੀ, ਸਾਰਾ ਕੁਝ ਚੱਕੂਗੇ।
ਹਾਂ, ਤੇ ਲੈ ਲਈ। ਇਹ ਤੇ ਕੁੱਤੀਆਂ ਜਿਹੜੀ ਮਾਰ।
ਹੈ ਜੁੱਤੀਆਂ ਦਊਂਗੇ ਤੁਹਾਡੀਆਂ ਘਰੋਂ ਹੀ ਲੈ ਕੇ ਜਾਂਦੇ। ਸਤਿ ਸ਼੍ਰੀ ਅਕਾਲ ਮਾਮਾ ਜੀ। ਡਿੱਗੀ ਮੈਂ ਰੱਖ ਦੋ, ਡਿੱਗੀ ਮੈਂ ਰੱਖ ਦੋ। ਹਾਂ, ਆ ਜਾਓ, ਆ ਜਾਓ ਇੱਧਰ ਨੂੰ ਨਾ, ਚੱਲਣ ਦੇ। ਉਹ ਇੱਧਰ।
ਚਲ ਠੀਕ ਹੈ ਭੈਣ।
ਲੈ ਮਿਲ ਲਓ।
ਅੱਛਾ ਜੀ।
ਨਾ ਮਾਮਾ ਮਾਮੀ ਨੂੰ ਐਨਰਜੀ ਡਰਿੰਕ ਪਿਲਾ ਰਿਹਾ, ਮਾਨੂੰ ਕੁਛ ਖਿਲਾਇਆ ਨਹੀਂ।
ਇਹ ਅੱਜ ਜੁੱਠੀ ਨਾ ਠੀਕ ਦੀ। ਮੈਂ ਕਿਹਾ ਮੇਰਾ ਮੂੰਹ ਰਮਣੀ ਬੁਲਾ ਦੇ।
ਇਹ ਸੱਸ ਬਹੂ ਨਹੀਂ ਰਾਜੀ ਹੋਊਗਾ।
ਹਾਂ।
ਬਾਏ।
ਬਾਏ ਪੁੱਤ।
ਬਾਏ ਬੇਬੇ।
ਇਹ ਆ ਜੀ ਸਭੀ ਬਨੋ।
ਕੋਈ ਨਹੀਂ, ਆਉਂਗੀ।
ਅੱਜ ਭੈਣ ਤੋਂ ਵੀ। ਅੱਛਾ।
ਠੀਕ ਹੈ ਮੰਮਾ ਜੀ, ਤੁਸੀਂ ਆਂਦੇ ਨਹੀਂ ਜਮਾਰੂ ਨੂੰ, ਕੀ ਗੱਲ ਹੈ? ਵਿਕ ਗਈ ਪਾਪਾ ਜੀ ਕਣਕ?
ਓ ਭਾਈ ਅਮਨ, ਗੱਡੀ ਉਰੇ ਮੰਡੀ ਨੂੰ ਲੈ ਚੱਲ, ਕਰੇਲੇ ਕਰੂਲੇ ਲੈ ਕੇ ਚਲੇਂਗੇ। ਕਰੇਲੇ ਭਰ ਕੇ ਰੱਖेंगे, ਮੈਂ ਰੂਹ ਕਰੇਲਿਆਂ ਦੀ ਸਬਜ਼ੀ ਖਾਈ ਜਾਊਂ।
ਖਾਣੇ ਉਦੋਂ ਨੇ ਕਰੇਲੇ?
ਹਾਂ।
ਮੈਂ ਤੂੰ ਕਰਤਾ ਮੈਂ ਕਰੇਲੇ ਖਾਣੇ ਆ।
ਚਲ ਕੋਈ ਨਹੀਂ, ਲੈ ਚੱਲ ਇੱਧਰੋਂ ਕਰੇਲੇ ਲੈ ਚਲੇਂਗੇ। ਫਿਰ ਨਾ ਉੱਥੇ ਮਨੀਸ਼ ਕੀ ਦੁਕਾਨ ਕੇ ਅੱਗੇ ਮੈਂ ਪੈਸੇ ਪਵਾ ਲਿਆ ਮੋਬਾਈਲ में।